ਬਿਜਲੀ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਸੋ ਬਿਜਲੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਕਿਸਾਨਾਂ ਲਈ ਜਿੱਥੇ ਫ੍ਰੀ ਵੀ ਹੈਗੀ ਆ, ਪਰ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਭਰਤੀ ਜਿਹੜੀ ਆ ਉਹ ਨਵੀਂ ਹੋ ਨਹੀਂ ਰਹੀ ਤੇ ਪੁਰਾਣੀ ਜਿੰਨੇ ਵੀ ਵਰਕਰ ਹੈਗੇ ਆ ਉਹ ਉਹਨਾਂ ਦੀ ਬਹੁਤ ਘਾਟ ਇਸ ਸਮੇਂ ਹੈਗੀ ਆ। ਹਰ ਇੱਕ ਫੀਡਰਾਂ ਦੇ ਵਿੱਚ ਬਹੁਤ ਵਰਕਰ ਘੱਟ ਹੈਗੇ ਆ। ਸੋ ਇਸ ਕਰਕੇ ਤੇ ਇੱਕ ਸ਼ੇਰਗੜ੍ਹ ਬੇਟ ਬਾਬਾ ਫਲਾਹੀ ਚੌਂਕ ਦੇ ਵਿੱਚ ਦੁਕਾਨ ਕਰੀ ਆ ਮੁੰਡੇ ਨੇ, ਤੇ ਉਹਨਾਂ ਦਾ ਕਹਿਣਾ ਹੈਗਾ ਕਿ ਹਰ ਇੱਕ ਤਰ੍ਹਾਂ ਦਾ ਕੰਮ, ਚਾਹੇ ਕੋਈ ਕਿਸੇ ਤਰ੍ਹਾਂ ਦਾ ਟਰਾਂਸਫਾਰਮ ਦਾ ਕੰਮ ਹੈਗਾ ਆ, ਚਾਹੇ ਕਿਤੇ ਕੋਈ ਜੈਂਪਰ ਲਾਉਣਾ ਜਾਂ ਕਿਤੇ ਤਾਰ ਟੁੱਟ ਗਈ ਆ, ਤੇ ਇਹਨਾਂ ਨੇ ਇੱਥੇ ਦੁਕਾਨ ਕਰੀ ਆ ਪ੍ਰਾਈਵੇਟ ਤੌਰ ਦੇ ਉੱਤੇ। ਤੇ ਇਹਨਾਂ ਦਾ ਕਹਿਣਾ ਕਿ ਹਰ ਤਰ੍ਹਾਂ ਦਾ ਕੰਮ ਜਿਹੜਾ ਆ ਉਹ ਅਸੀਂ ਕਰਕੇ ਦੇਵਾਂਗੇ, ਆਪਣੇ ਆਪ ਇਹ ਟਰਾਂਸਫਾਰਮ ਵੀ ਇਹ ਬਦਲੀ ਕਰਾਂਗੇ। ਕਹਿਣ ਤੋਂ ਭਾਵ ਇਹ ਆ ਕਿ ਆਪਾਂ ਇਹਨੂੰ ਮੁੰਡੇ ਨੂੰ ਕਾਮਯਾਬ ਕਰੀਏ ਤੇ ਜੋ ਤਿਲ ਫੁੱਲ ਇਹਦਾ ਬਣਦਾ ਹੋਗਾ ਉਹ ਇਹਨੂੰ ਦੇਣਾ ਬਣਦਾ ਹੈ। ਸੋ ਆਪਾਂ ਇਹਦੇ ਨਾਲ ਗੱਲ ਕਰਦੇ ਹਾਂ ਤੇ ਕਿਵੇਂ ਇੱਥੇ ਇਹਨੇ ਦੁਕਾਨ ਖੋਲ੍ਹੀ ਆ ਤੇ ਕਿਵੇਂ ਇਹ ਕਾਰਜ ਜਿਹੜਾ ਆ ਇੱਥੇ ਕਰੇਗਾ। ਜੀ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਉੱਚਾ ਬੋਲਣਾ।
ਸਤਿ ਸ਼੍ਰੀ ਅਕਾਲ ਜੀ।
ਹਾਂ। ਕੀ ਸ਼ੁਭ ਨਾਮ ਹੈਗਾ ਤੇਰਾ?
ਮੇਰਾ ਨਾਮ ਜੀ ਜਗਜੀਤ ਸਿੰਘ ਆ, ਉੱਦਾਂ ਮੈਨੂੰ ਜੱਗੀ ਕਹਿੰਦੇ ਆ।
ਅੱਛਾ ਜੱਗੀ, ਇਹ ਇੱਥੇ ਤਾਂ ਬਾਬਾ ਫਲਾਹੀ ਚੌਂਕ ਦੇ ਉੱਤੇ ਦੁਕਾਨ ਜਿਹੜੀ ਆ ਇਹ ਕਰੀ ਆ ਬਿਜਲੀ ਦੀ ਤੌਰ ਤੇ।
ਹਾਂਜੀ।
ਤੇ ਕਿਹੜੇ ਕਿਹੜੇ ਕੰਮ ਫਿਰ ਤੂੰ ਇੱਥੇ ਮਤਲਬ ਕਿ ਕਰ ਸਕਦਾ?
ਮੈਂ ਜੀ ਇੱਥੇ ਟਰਾਂਸਫਾਰਮਰ ਰਿਪੇਅਰ ਦਾ, ਜਿਵੇਂ ਬਾਹਰ ਤੇਲ ਜਾਂ ਕੋਈ ਰਾਡਾਂ ਰੂਡਾਂ ਪਾਉਣੀਆਂ ਨੇ, ਕਿਸੇ ਦਾ ਜੈਂਪਰ ਲਾਉਣਾ, ਫਿਊਜ਼ ਉੱਡ ਗਿਆ, ਹਰ ਇੱਕ ਕੰਮ ਆਪਾਂ ਕਰਦੇ ਹਾਂ ਜੀ। ਕਿਸੇ ਟਰਾਂਸਫਾਰਮਰ ਨਵਾਂ ਵੀ ਲੈਣਾ, ਯਾਨੀ ਕਿ ਕਢਾਉਣਾ, ਕੋਈ ਵੱਡਾ ਵੀ ਕਰਾਉਣਾ ਵਾ, ਛੋਟਾ ਟਰਾਂਸਫਾਰਮਰ, ਉਹ ਸਾਰੇ ਆਪਾਂ ਕਰਦੇ ਹਾਂ।
ਇਹਦਾ ਕੋਈ ਤਾਂ ਰੇਟ ਵਗੈਰਾ ਤੈਅ ਵੀ ਕਰਿਆ ਵੀ ਜੇ ਕਿਸੇ ਦਾ ਕੋਈ ਟਰਾਂਸਫਾਰਮ ਚੇਂਜ ਕਰਨਾ ਜਾਂ ਕਿੱਦਾਂ?
ਰੇਟ ਤਾਂ ਜੀ ਕੋਲੇ ਜਾ ਕੇ ਪਤਾ ਲੱਗ ਜਾਂਦਾ, ਕਈ ਵਾਰ ਰਾਡਾਂ ਰੂਡਾਂ ਕੋਈ ਪਿੱਤਲ ਦੀਆਂ ਹੁੰਦੀਆਂ, ਕਈ ਵਾਰ ਐਲੂਮੀਨੀਅਮ ਦੀਆਂ ਹੁੰਦੀਆਂ ਨੇ, ਤੇਲ ਘੱਟ ਹੁੰਦਾ ਜੀ।
ਹਾਂ।
ਉਹਦੇ ਕਰਕੇ ਫਿਰ ਉਹ ਕੋਲੇ ਖੜ੍ਹ ਕੇ ਸਾਰਾ ਕੁਝ ਹੁੰਦਾ।
ਹਾਂ, ਹਾਂ। ਹੁਣ ਜੇ ਤੇਰੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੈ ਮਤਲਬ ਕਿ, ਤੇ ਕੀ ਨੰਬਰ ਹੈਗਾ ਆਪਣਾ?
ਹਾਂਜੀ। ਮੇਰਾ ਨੰਬਰ ਹੈ ਜੀ 76269 21713।
76
269 21713।
21713।
ਹਾਂਜੀ।
ਇਸ ਨੰਬਰ ਦੇ ਉੱਤੇ ਜੱਗੀ ਦੇ ਨਾਲ ਕੰਟੈਕਟ ਜਿਹੜਾ ਆ ਉਹ ਕੀਤਾ ਜਾ ਸਕਦਾ ਤੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜਿਹੜੀ ਬਿਜਲੀ ਸੰਬੰਧੀ ਲੋੜ ਹੈਗੀ ਆ ਉਹ ਇਹਦੇ ਨਾਲ ਕੰਟੈਕਟ ਕਰਕੇ ਆਪਣਾ ਮਸਲਾ ਜਿਹੜਾ ਆ ਉਹ ਹੱਲ ਕਰ ਸਕਦਾ। ਮਹਿਕਮੇ ਨੇ ਵੀ ਇਸ ਬੰਦੇ ਨੂੰ ਰਿਕਮੈਂਡੇਸ਼ਨ ਦਿੱਤੀ ਆ ਕਿ ਜਿੱਥੇ ਤੱਕ ਅਸੀਂ ਕਿਤੇ ਨਹੀਂ ਪਹੁੰਚ ਸਕਦੇ ਤਾਂ ਜੱਗੀ ਦੇ ਨਾਲ ਕੰਟੈਕਟ ਕਰਕੇ ਆਪਣਾ ਜਿਹੜਾ ਕਾਰਜ ਆ ਉਹ ਆਪਾਂ ਕਰ ਸਕਦੇ ਹਾਂ। ਧੰਨਵਾਦ।